ਹੁਣ ਵਿਆਹ ਦੇ ਵਿੱਚ ਜੇ ਤਾਂ ਮਿਲ ਗਈ ਸ਼ਰਾਬ, ਫਿਰ ਤਾਂ ਬੱਲੇ ਬੱਲੇ ਵਧੀਆ, ਨਹੀਂ ਤਾਂ ਲੋਕ ਗਾਲਾਂ ਕੱਢਣਾ ਮਿੱਤੇ ਗਾਲ ਕੱਢ ਫਿਰ ਖਾਉਂਗੇ।
ਹੂੰ ਤੇ ਵਿਆਹ ਵਧੀਆ। ਹਾਂ, ਪਹਿਲੇ ਹੀ ਜ਼ਿਆਦਾ ਵਧੀਆ ਸੀ ਸਮਾਂ ਜਾਂ ਹੁਣ ਵਾਲਾ?
ਪ- ਪਹਿਲੇ ਵਧੀਆ ਦਾ, ਪਹਿਲੇ ਤਾਂ ਹੁੰਦਾ ਜੀਜਾ, ਫਿਰ ਬਣ ਜਾਂਦਾ ਫੁੱਫੜ।
ਹੂੰ ਹੂੰ ਹੂੰ
ਫੁੱਫੜ ਨੂੰ ਆਲਾ ਲੱਕੜੀ ਵਾਲੇ ਵਾਲੇ ਮੰਜੇ ਨੂੰ ਕੋਈ ਨਹੀਂ ਪੁੱਛਦਾ। ਜੇ- ਜੇ ਮੰਜਾ ਧੁੱਪ ਮਾ ਪਿਆ, ਧੁੱਪ ਮਾ ਪਿਆ, ਜੇ ਛਾਵੇਂ ਪਿਆ, ਛਾਵੇਂ ਪਿਆ, ਉਹ ਸੋ ਜਾਏ ਜੀ।
ਰੱਸੀ ਗਲ ਜੇ ਭਾਵੇਂ ਟੁੱਟ ਜੇ। ਹੂੰ ਅੱਛਾ ਬਾਪੂ ਜੀ, ਤੁਸੀਂ ਆਪਣੇ ਸਮੇਂ ਸਹੁਰੇ ਕਿੰਨਾ ਕੁ ਜਾਂਦੇ ਰਹੇ?
ਬਹੁਤ ਜਾਂਦੇ ਨੇ ਪਹਿਲੇ ਤਾਂ, ਹੁਣ ਤਾਂ ਸਾਢੇ ਪੰਜ ਸਾਲ ਹੋ ਗਏ ਜਾਂਦੇ ਨਹੀਂ ਹੁਣ ਤਾਂ ਮੈਂ।
ਹੁਣ ਕਿੰਨੀ ਦੇਰ ਹੋ ਗਈ ਗਿਆ ਨੂੰ? ਮਤਲਬ ਸਹੁਰੇ ਜਾ ਜਾ ਕੇ ਘਸਾਤੇ ਤਾਂ।
ਘਸਾ ਤੇ ਰੋਡ ਘਸਾਤਾ ਤਾਂ ਹੀ ਜਾਂਦਾ ਮੈਂ, ਟੁੱਟ ਗਿਆ ਨਾ ਰੋਡ ਰਾੜ ਕਿਆ ਕਰਦਾ।
ਤੁਹਾਡੇ ਹਿਸਾਬ ਨਾਲ ਕੌਣ ਟਾਈਮ ਲਾਉਂਦਾ ਜ਼ਿਆਦਾ, ਬੰਦੇ ਕਿ ਜਨਾਨੀਆਂ?
ਜਨਾਨੀਆਂ ਹੀ ਲਾਉਂਦੀਆਂ ਜੀ। ਜਨਾਨੀਆਂ ਦੇਖੋ ਸ਼ੀਸ਼ੇ ਮੂਹਰੇ ਖੜ੍ਹ ਜਾਂਦੀਆਂ, ਐਂ ਦੇਖਦੀਆਂ ਵੀ ਇੱਧਰਲੇ ਪਾਸੇ ਤਾਂ ਠੀਕ ਆ, ਉੱਧਰਲੇ ਪਾਸੇ ਠੀਕ।
ਹੂੰ
ਮੈਂ ਦੇ ਦੇਖਦਾ ਬੰਦਾ ਜੁੱਤੀ ਲੈ ਲੂਗਾ ਪੰਜ ਸੌ ਰੁਪਈਏ, ਛੇ ਸੌ ਰੁਪਈਏ, ਚਲੋ ਉਹ ਤਿੰਨ ਚਾਰ ਸਾਲ ਨਹੀਂ ਜਾਂਦੀ।
ਹੂੰ ਹੂੰ ਹਾਂ,
ਤੀਵੀਆਂ ਨੇ ਤਾਂ ਆਹ ਸੂਟ ਇਹਦੇ ਨਾਲ ਮਿਲਣੀ ਚਾਹੀਦੀ ਆ, ਆਹ ਸੂਟ ਇਹਦੇ ਨਾਲ ਜੁੱਤੀਆਂ।
ਪਰ ਫਿਰ ਇਹ ਤਾਂ ਹੈ ਨਾ, ਬੰਦੇ ਦੇ ਨੰਬਰ ਵੀ ਤਾਂ ਬਣਦੇ ਹੋਣੇ ਵੀ ਉਹਦੀ ਤੀਵੀਂ ਜ਼ਿਆਦਾ ਵਧੀਆ ਲੱਗਦੀ ਸੀ।
ਵਧੀਆ ਤਾਂ ਹੁਣ ਜਿਹੜੀ ਚੀਜ਼ ਵਧੀਆ ਜੀ ਉਹਨੂੰ ਤਾਂ ਦੇਖ ਲੋਕ ਦੇਖਦੇ ਹੀ ਆ।
ਉਮਰ ਕਿੰਨੀ ਹੋ ਗਈ ਜੀ?
ਦੇਖੋ ਜੀ, ਉਮਰ ਦਾ ਕੋਈ ਪਤਾ ਨਹੀਂ, ਮੈਂ ਹੈਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਤੇ ਮੈਂ Parmveer Shurli. ਅੱਜ ਆਪਾਂ ਪਿੰਡ ਦੇ ਵਿੱਚ ਖੜੇ ਹਾਂ ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਜੀ ਫਿਲਮ Godday Godday Chaa ਦੋ ਦਾ ਟ੍ਰੇਲਰ ਜਿਹੜਾ ਜੀ ਉਹ ਰਿਲੀਜ਼ ਹੋ ਚੁੱਕਾ ਤੇ ਟ੍ਰੇਲਰ ਨੂੰ ਰੱਜ ਕੇ ਪਿਆਰ ਮਿਲ ਰਿਹਾ। ਜੇਕਰ Godday Godday Chaa ਜਿਹੜੀ ਪਹਿਲਾਂ ਆਈ ਸੀ, ਯਾਨੀ ਕਿ ਪਾਰਟ ਵਨ, ਉਹਨੂੰ ਤੁਸੀਂ ਸਾਰਿਆਂ ਰੱਜ ਕੇ ਪਿਆਰ ਦਿੱਤਾ ਔਰ ਉਸ ਫਿਲਮ ਨੂੰ ਨੈਸ਼ਨਲ ਅਵਾਰਡ ਵੀ ਮਿਲਿਆ, ਜਿਸ ਦੇ ਵਿੱਚ ਇਹ ਦਿਖਾਇਆ ਗਿਆ ਕਿ ਪਹਿਲੇ ਸਮਿਆਂ ਦੇ ਵਿੱਚ ਪਿੰਡਾਂ ਥਾਵਾਂ ਦੇ ਵਿੱਚ ਜਿਹੜਾ ਆ ਘਰ ਦੀਆਂ ਔਰਤਾਂ ਨੂੰ ਜੰਜੇ ਜਾਣ ਦੀ ਪਰਮਿਸ਼ਨ ਨਹੀਂ ਸੀ ਹੁੰਦੀ, ਯਾਨੀ ਕਿ ਬਰਾਤ ਵਿੱਚ ਜਾਣ ਦੀ ਪਰਮਿਸ਼ਨ ਨਹੀਂ ਸੀ ਹੁੰਦੀ। ਪਰ ਫਿਲਮ ਦੇ ਵਿੱਚ ਜਿਹੜਾ ਆ, ਪਿਛਲੀ ਫਿਲਮ ਦੇ ਵਿੱਚ ਔਰਤਾਂ ਨੇ ਵਿਆਹ ਤੇ ਜਾਣ ਦੀ ਪਰਮਿਸ਼ਨ ਲੈ ਲਈ ਸੀ। ਇਸ ਵਾਰ ਦਾ ਟ੍ਰੇਲਰ ਜਿਹੜਾ ਉਹ ਬੜਾ ਮਜ਼ੇਦਾਰ ਆ, ਉਹਦੇ 'ਚ ਬਹੁਤ ਸਾਰੀ ਖਿਟਖਿਟਬਾਜੀ ਜਿਹੜੀ ਆ ਤੁਹਾਨੂੰ ਦੇਖਣ ਨੂੰ ਮਿਲੂਗੀ ਔਰ ਬਹੁਤ ਸਾਰਾ ਫਨ ਐਲੀਮੈਂਟਸ ਜਿਹੜੇ ਨੇ ਉਸ ਟ੍ਰੇਲਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ Godday Godday Chaa ਪਾਰਟ ਟੂ ਨੂੰ ਲੈ ਕੇ ਲੋਕਾਂ ਨੂੰ ਵੀ ਗੋਡੇ ਗੋਡੇ ਚਾਅ ਚੜ੍ਹਿਆ ਹੋਇਆ, ਕਿਉਂਕਿ ਪੁਰਾਣਾ ਸਮਾਂ ਜਦੋਂ ਆਪਾਂ ਫਿਲਮਾਂ ਦੇ ਰਾਹੀਂ ਦੇਖਦੇ ਹਾਂ ਤੇ ਆਨੰਦ ਬਹੁਤ ਆਉਂਦਾ, ਨਜ਼ਾਰਾ ਬਹੁਤ ਆਉਂਦਾ। ਤੇ ਇਸ ਵਾਰ ਆਪਾਂ ਪਿੰਡ ਦੇ ਲੋਕਾਂ ਨਾਲ ਗੱਲਾਂ ਬਾਤਾਂ ਕਰਾਂਗੇ, ਉਹਨਾਂ ਤੋਂ ਜਾਣਾਂਗੇ ਜਿਨ੍ਹਾਂ ਨੇ ਉਹ ਸਮਾਂ ਹੰਢਾਇਆ, ਜਿਨ੍ਹਾਂ ਦੇ ਸਮੇਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਸੀ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਤੇ Godday Godday Chaa ਦੋ ਦਾ ਟ੍ਰੇਲਰ ਤੁਸੀਂ ਵੇਖ ਚੁੱਕੇ ਹੋ, ਵੇਖਿਆ ਤੇ ਫਿਰ ਨਹੀਂ ਵੇਖਿਆ ਤੇ ਜ਼ਰੂਰ ਦੇਖਿਓ। ਤੇ ਆਓ ਫਿਰ ਕਰਦੇ ਹਾਂ ਗੱਲਾਂ ਬਾਤਾਂ ਪਿੰਡਾਂ ਵਾਲਿਆਂ ਨਾਲ, ਜਾਣਦੇ ਹਾਂ ਵੀ ਉਹਨਾਂ ਨੂੰ ਕਿੰਨਾ ਕੁ ਚਾਅ ਹੁੰਦਾ ਸੀ ਵਿਆਹ ਜਾਣ ਦਾ ਤੇ ਕੀ ਮਾਹੌਲ ਹੁੰਦਾ ਸੀ। Let's go. ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਪਿੰਡ 'ਚ ਪਹੁੰਚ ਗਏ ਹਾਂ ਤੇ ਪਿੰਡ ਦੇ ਬਜ਼ੁਰਗ ਅਜੇ ਤੁਰੇ ਆਉਣ ਡੇ ਨੇ, ਅਜੇ ਸੱਥ ਲੱਗਣੀ ਹੈ, ਟਾਈਮ ਲੱਗਣਾ। ਬਾਪੂ ਜੀ ਨੂੰ ਅਸੀਂ ਬਾਹਰ ਹੀ ਘੇਰ ਲਿਆ ਤੇ ਬਾਪੂ ਨੇ ਡਾਂਗ ਫੜੀ। ਜਿੱਦਾਂ ਬਾਪੂ ਤੁਰਿਆ ਆਉਂਦਾ ਮੈਨੂੰ ਤਾਂ ਡਰ ਲੱਗਣ ਡਿਆ ਕਿਤੇ ਮੇਰੇ ਦੁਆਲੇ ਨਾ ਹੋ ਜੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਤੇਰੀ ਗੱਲ ਜੀ।
ਕਿੱਦਾਂ ਜੀ, ਠੀਕ ਠਾਕ ਹੋ?
ਹਾਂ ਜੀ, ਠੀਕ ਆ।
ਬਾਪੂ ਜੀ ਨਾਂ ਕੀ ਤੁਹਾਡਾ?
ਗੁਰਦੇਵ ਸਿੰਘ।
ਗੁਰਦੇਵ ਸਿੰਘ।
ਹਾਂਜੀ।
ਉਮਰ ਕਿੰਨੀ ਹੋ ਗਈ ਜੀ?
ਦੇਖੋ ਜੀ, ਉਮਰ ਦਾ ਕੋਈ ਪਤਾ ਨਹੀਂ, ਮੈਂ ਹੈਗਾ ਅਨਪੜ੍ਹ।
ਅੱਛਾ ਜੀ।
ਸਾਡਾ ਪਿਛਲਾ ਪਿੰਡ ਉਹ ਕੁੰਬੜਾ ਸੁਹਾਣਾ।
ਅੱਛਾ ਜੀ।
ਉੱਥਾ ਸਾਡੇ ਬਾਬੇ ਦਾਦੇ ਉੱਥੇ ਹੀ ਰਹੇ ਕਰਦੇ ਤੇ ਉਰਾ ਗਰਾਉਂ ਬੰਨਿਆ ਥਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ
ਸਾਡੇ ਪਿੰਡ ਦੇ ਵਿੱਚ ਬਹੁਤ ਗਰਾਵਾਂ ਦੇ ਬੰਦੇ ਆਏ ਵੇ ਆ।
ਜੀ। ਜੀ ਹਾਂ, ਮੈਨੂੰ ਪਤਾ ਤੁਹਾਡੇ ਪਿੰਡ ਬਾਰੇ।
ਹਾਂ।
ਅੱਛਾ ਬਾਪੂ ਜੀ, ਸਾਡਾ ਜਿਹੜਾ ਅੱਜ ਦਾ ਸਵਾਲ ਆ ਨਾ, ਉਹ ਬੜਾ ਸਿੰਪਲ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਸਾਡਾ ਅੱਜ ਦਾ ਸਵਾਲ ਇਹ ਆ ਕਿ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਜੰਜ ਚੜ੍ਹਦੀ ਹੁੰਦੀ ਸੀ ਨਾ, ਤੇ ਘਰ ਦੀਆਂ ਜਨਾਨੀਆਂ ਨੂੰ ਅਸੀਂ ਜਾਣ ਦਿੰਦੇ ਹੁੰਦੇ, ਇਦਾਂ ਹੁੰਦਾ ਸੀ ਨਾ?
ਹਾਂ। ਹਾਂ। ਹਾਂ ਹਾਂ।
ਕੁਝ ਥਾਵਾਂ 'ਚ ਹੁੰਦਾ ਸੀ, ਕੁਝ ਜ਼ਿਲ੍ਹਿਆਂ ਦੇ ਵਿੱਚ ਇਦਾਂ ਹੁੰਦਾ ਸੀ, ਕਈ Punjab ਦੇ ਬਹੁਤ ਸਾਰੇ ਇਦਾਂ ਦੇ ਹਿੱਸੇ ਆ। ਤੁਹਾਡੇ ਹਿਸਾਬ ਨਾਲ ਬੰਦਾ ਜ਼ਿਆਦਾ ਤਿਆਰ ਹੋਣ ਤੇ ਟਾਈਮ ਲਾਉਂਦਾ ਕਿ ਜਨਾਨੀ?
ਦੇਖੋ ਜੀ, ਜਨਾਨੀ ਲਾਉਂਦੀ ਜ਼ਿਆਦਾ ਤਿਆਰ, ਦੇਰ ਲੱਗਣੇ ਮਾ।
ਅੱਛਾ, ਹਾਂ,
ਮਨ ਬੰਦਿਆਂ ਨਹੀਂ ਲਾਉਂਦਾ ਬਹੁਤਾ, ਉਹਨੂੰ ਛੇਤੀ ਹੁੰਦੀ ਆ।
ਅੱਛਾ, ਵੀ ਜਾਵਾਂ।
ਤੀ ਤੀਵੀਆਂ ਦੇ ਤਾਂ ਆਰ ਸਿੰਗਾਰੇ ਨਹੀਂ ਮੁੱਕਦੇ।
ਤੁਹਾਡਾ ਵਿਆਹ ਕਦੋਂ ਹੋਇਆ ਬਾਪੂ?
ਮੇਰੇ ਵਿਆਹ ਦਾ ਬਹੁਤ ਦੇਰ ਹੋ ਗਈ। ਜਦ ਤਾਂ ਜੰਨ ਤਿੰਨ ਦਿਨ ਰਹਿੰਦੀ ਸੀ ਗਰੋਵਾਂ।
ਜੰਜ?
ਜੰਨ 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 ਕਹੇ ਕਰਦੇ ਤੇ।
ਜੰਨ, ਹਾਂ ਜੰਨ ਹਾਂ
ਦੇਖ, ਇੱਕ ਵਾਰ ਸੁਣੋ, ਜਿਹੜਾ ਸੱਤ ਵਜੇ ਦੇ ਪਹਿਲਾਂ ਉਹ ਸਿੰਭੂ ਪਿੰਡ ਸੱਤ ਦਸ ਵਜੇ ਦੇ ਪਹਿਲਾਂ ਪਹਿਲਾਂ ਆਨੰਦ ਹੋ ਜਮਾ, ਦੇਵਤਿਆਂ ਦਾ ਪਹਿਰਾ ਹੈ।
ਹਾਂਜੀ, ਹੂੰ ਜੀ, ਹੂੰ
ਜੇ ਬਾਰਾਂ ਦਾ ਟਾਈਮ ਟੱਪ ਗਿਆ, ਫਿਰ ਰਾਖਸ਼ਾਂ ਦਾ ਪਹਿਰਾ ਹੈ।
ਹਾਂ, ਇਹ ਤਾਂ ਗੱਲ ਹੈ। ਅੱਛਾ ਬਾਪੂ ਜੀ, ਜਦੋਂ ਤੁਹਾਡੇ ਹਿਸਾਬ ਨਾਲ ਕਹਿੰਦੇ ਅੱਜ ਕੱਲ੍ਹ ਦਾ ਸਮਾਂ ਜਿਹੜਾ ਨਾ, ਇੱਕ ਨਾ ਫਿਲਮ ਆਈ ਸੀ ਬਹੁਤ ਸਮਾਂ ਪਹਿਲਾਂ, Godday Godday Chaa, ਉਹਦੇ ਵਿੱਚ ਇਹੋ ਹੀ ਦਿਖਾਇਆ ਗਿਆ ਸੀਗਾ ਕਿ ਜਨਾਨੀਆਂ ਨੂੰ ਜੰਨ ਜਾਣ ਦਾ ਹੱਕ ਦਿੱਤਾ ਜਾਵੇ।
ਅੱਛਾ ਅੱਛਾ
ਉਹ ਫਿਲਮ ਦੇ ਵਿੱਚ ਜਨਾਨੀਆਂ ਨੇ ਹੱਕ ਲੈ ਲਿਆ ਸੀ। ਹੁਣ ਉਹਨਾਂ ਦਾ ਭਾਗ ਦੂਜਾ ਆ ਰਿਹਾ, Godday Godday Chaa ਟੂ।
ਅੱਛਾ।
ਹੁਣ ਵੇਖੋ ਵੀ ਬੰਦਿਆਂ ਨਾਲ ਹੁੰਦਾ ਧੱਕਾ, ਬੰਦਿਆਂ ਨੂੰ ਤੇ ਕੋਟ ਪੈਂਟ ਸਾਲ ਪੁਰਾਣਾ ਵੀ ਜਦੋਂ ਵਿਆਹ ਦੇ ਪਾ ਕੇ ਤੁਰ ਪੈਂਦਾ ਵੀ ਜੰਨੇ ਜਾਣਾ ਕੋਈ ਗੱਲ ਨਹੀਂ, ਤੇ ਜਨਾਨੀਆਂ ਨੂੰ ਤੇ ਹਰ ਪ੍ਰੋਗਰਾਮ ਲਈ ਨਵਾਂ ਸੂਟ ਚਾਹੀਦਾ ਹੁੰਦਾ।
ਹਾਂ ਹਾਂ ਹਾਂ। ਕੱਪੜਾ ਉਹ ਨਵਾਂ ਤਾਂ ਸਭ ਨੂੰ ਉਹ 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 ਆਪਣੀ ਪੈਸਾ ਬਣਦਾ ਕਿਸ ਤਰ੍ਹਾਂ ਹੈ, ਪੈਸਾ ਬੜਾ ਔਖਾ ਬਣਦਾ ਹੈ।
ਹੂੰ ਹੂੰ
ਜਨਾਨੀਆਂ ਤਾਂ ਜ਼ਮੀਨ ਵਿਕ ਜੋ, ਜਿਹੜੇ ਬੁੜੇ ਤੇ ਉਹ ਜ਼ਮੀਨ ਲਏ ਬਿਨਾਂ ਛੱਡਦੇ ਨਹੀਂ ਤੇ।
ਹੂੰ ਹੂੰ ਅੱਛਾ,
ਜ਼ਮੀਨ ਬਿਨਾਂ ਐ ਨਹੀਂ ਸਰਦਾ। ਜੇ ਤੇਰੇ ਕੋਲ ਖੇਤ ਹੋਊਗਾ ਤਾਂ ਹੀ ਤੂੰ ਫਸਲ ਕਣਕ ਮੱਕੀ ਵੱਢੂਗਾ, ਜੇ ਹੋਊਗੇ ਨਹੀਂ ਫਿਰ ਹੋਊਗਾ ਕਿਆ?
ਇਧਰ ਆ ਜਾਓ। ਹਾਂ ਹਾਂ। ਅੱਛਾ, ਉਹ ਤਾਂ ਮੈਨੂੰ ਇਹ ਦੱਸੋ ਵੀ ਤੁਸੀਂ ਤੁਸੀਂ ਕੋਟ ਪੈਂਟ ਪਾਇਆ ਸੀ ਆਪਣੇ ਟਾਈਮ ਤੇ?
ਨਹੀਂ ਪਾਇਆ।
ਕੁੜਤਾ ਪਜਾਮਾ ਪਾ ਕੇ ਵਿਆਹ ਦੇਖ ਲੈਂਦੇ ਸੀ?
ਹਾਂ।
ਤੇ ਬੀਬੀ ਨੂੰ ਸੂਟ ਲੈ ਕੇ ਦਿੰਦੇ ਹੁੰਦੇ ਸੀ ਫਿਰ?
ਹਾਂ, ਹੋਰ ਉਹ ਤਾਂ ਲੈਂਦੀ ਆਪਣੀ ਮਰਜ਼ੀ ਦਾ।
ਹੈਂ, ਕਿੰਨਾ ਮਹਿੰਗੇ ਤੋਂ ਮਹਿੰਗਾ, ਕਿੰਨਾ ਕੁ ਮਹਿੰਗਾ ਸੂਟ ਲੈ ਕੇ ਦਿੱਤਾ ਬੀਬੀ ਨੂੰ?
ਉਹ ਜਾਤਾਂ ਬਾਈ ਦੇਖ, ਦੂਏ ਕੱਪੜੇ ਹੁੰਦੇ ਤੇ ਖੱਦਰ ਦੇ, ਉਹ ਠੰਡੇ ਹੁੰਦੇ ਤੇ ਚਾਹੇ ਜਿੰਨੀ ਮਰਜ਼ੀ ਗਰਮੀ ਹੋਵਾ, ਜਿੰਨੀ ਮਰਜ਼ੀ, ਪਰ ਸਰੀਰ ਠੰਡਾ ਹੀ ਦਾ ਠੰਡਾ ਰਹਿੰਦਾ ਤਾ।
ਹਾਂਜੀ, ਹਾਏ ਹਾਏ, ਹੂੰ। ਚਲੋ ਜੀ, ਬਾਪੂ ਜੀ ਨਾਲ ਗੱਲਾਂ ਬਾਤਾਂ ਆਪਾਂ ਕਰ ਲਈਆਂ, ਹੁਣ ਆਪਾਂ ਅੰਦਰ ਚੱਲਦੇ ਹਾਂ, ਉੱਥੇ ਬਹਿ ਕੇ ਕਰਦੇ ਹਾਂ ਗੱਲਾਂ।
ਨਹੀਂ ਮੈਨੂੰ ਤਾਂ ਮੈਂ ਚੱਲਿਆ ਉਹ ਪਿੰਡ, ਉੱਥੇ ਜੀਰੀ ਦੇਖਣ ਜਾਣਾ।
ਤੁਸੀਂ ਚੱਲੇ ਹੋ ਕਿਤੇ? ਅੱਛਾ, ਜਾਇਓ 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 ਫਿਰ, ਧੰਨਵਾਦ ਤੁਹਾਡਾ।
ਆਪਣਾ ਡੇਰਾ ਕਿੱਥਾ?
ਇੱਥੇ ਹੀ ਆ ਡੇਰਾ ਆਪਣਾ।
ਕਿਆ ਨਾਮ ਹੈ ਤੇਰੇ?
ਮੇਰਾ ਨਾਮ ਪਰਮਵੀਰ ਹੈ ਬਾਪੂ ਜੀ।
ਕੀ
ਮੈਂ ਲੱਖ ਲੱਖਾ ਭਾ ਨੂੰ ਜਾਣਦਾ ਮੈਂ, ਪਿੰਡ ਦੇ ਤੁਹਾਡੇ ਜਿਹੜੇ ਲੱਖੀ ਬਾਈ ਨੂੰ।
ਲੱਖੀ ਨੂੰ? ਸਰਪੰਚ ਨੂੰ?
ਹਾਂ
ਅੱਛਾ ਅੱਛਾ। ਦੌਲਤ ਖਾਨਾ ਕਿਹੜਾ ਤੇਰਾ?
ਹਾਂਜੀ,
ਦੌਲਤ ਖਾਨਾ ਖਾਸ।
ਮੇਰਾ ਅੰਮ੍ਰਿਤਸਰ ਹੈ ਜੀ।
ਅੱਛਾ, ਉਰਾ ਡੇਰਾ ਉਰੀ ਰੋਜ਼ ਰਹਿੰਦਾ ਉਰਾ?
ਹਾਂਜੀ, ਉਰੇ ਉਰੇ ਨਹੀਂ, ਕਦੀ ਕਦਾਈ ਆ ਜਾਈਦਾ ਮਿਲਣ।
ਅੱਛਾ, ਚੰਗਾ, ਉੱਧਰ ਆ ਮੇਰਾ ਘਰ ਸੁਹਾਣੇ ਵਾਲਿਆਂ ਮਾਂ।
ਹਾਂ, ਕੋਈ ਨਹੀਂ, ਮਿਲਦੇ ਤੁਹਾਨੂੰ ਦੁਬਾਰਾ।
ਹਾਂ, ਆਜੇ ਕਰੋ ਮੇਰੇ ਯਾਰ।
ਡਨ ਹੋ ਗਿਆ ਬਾਪੂ ਜੀ।
ਐਂ ਦੱਸ, ਜ਼ਮੀਨ ਦਾ ਕਿਆ ਭਾਅ ਆ ਹੁਣ?
ਹਾਂਜੀ, ਮੈਨੂੰ ਨਹੀਂ ਪਤਾ ਬਾਪੂ ਜੀ ਜ਼ਮੀਨ ਦਾ ਭਾਅ, ਮੈਂ ਕਦੀ ਪੁੱਛੀ ਨਹੀਂ।
ਹਾਂ, ਜ਼ਮੀਨ ਬਿਨਾਂ ਆਦਮੀ ਪੰਜ ਪੈਸੇ ਦਾ ਨਹੀਂ।
ਹਾਂ, ਇਹ ਤਾਂ ਗੱਲ ਹੈ। ਕੋਈ ਨਹੀਂ, ਮਿਲਦੇ ਹਾਂ ਆਪਾਂ ਤੁਹਾਨੂੰ। ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ। ਲਓ ਜੀ, ਫਿਰ ਆਪਾਂ ਬੈਠੇ ਆ ਬਜ਼ੁਰਗਾਂ ਦੇ ਨਾਲ ਇੱਥੇ ਬਹਿ ਕੇ, ਠੰਡਾ ਵੀ ਚੱਲਦਾ ਤੇ ਤੱਤਾ ਵੀ ਚੱਲਦਾ। ਠੰਡਾ ਮੇਰੇ ਹੱਥ 'ਚ ਆ, ਤੱਤਾ ਘੜੀ ਕੁ ਨੂੰ ਆ ਜਾਊਗਾ ਚਾਹ ਮਤਲਬ, ਤੇ ਗੱਲਾਂ ਬਾਤਾਂ ਕਰਾਂਗੇ ਅੱਜ, ਕਿਉਂਕਿ ਉਹ ਪੀੜ੍ਹੀ ਬੈਠੀ ਆਲੇ ਦੁਆਲੇ ਜਿਨ੍ਹਾਂ ਨੇ ਉਸ ਸਮੇਂ ਦੇ ਵਿਆਹ ਵੇਖੇ ਆ ਜਦੋਂ ਜੰਨ ਦੇ ਵਿੱਚ, ਬਰਾਤ ਦੇ ਵਿੱਚ ਘਰ ਦੀਆਂ ਔਰਤਾਂ ਨੂੰ ਨਹੀਂ ਲੈ ਕੇ ਜਾਣ ਦੀ ਮਨਜ਼ੂਰੀ ਨਹੀਂ ਸੀ ਹੁੰਦੀ। ਪਰ ਪਿੱਛੇ ਜਿਹੇ ਇੱਕ ਫਿਲਮ ਆਈ ਸੀ ਗੋਡੇ ਗੋਡੇ ਚਾਅ, ਉਹਦੇ ਵਿੱਚ ਜਨਾਨੀਆਂ ਨੇ ਲੜ ਲੁੜ ਕੇ ਆਪਣੇ ਹੱਕ ਲੈ ਲਏ ਵੀ ਅਸੀਂ ਵੀ ਵਿਆਹ ਤੇ ਜਾਵਾਂਗੀਆਂ ਬਰਾਤ ਦੇ ਨਾਲ। ਹੁਣ ਆ ਰਹੀ ਗੋਡੇ ਗੋਡੇ ਚਾਅ ਦੋ, ਪਰ ਆਪਾਂ ਇਹਨਾਂ ਦੇ ਅਸਲੀ ਚਾਅ ਪੁੱਛਣੇ ਆ ਵੀ ਇਹਨਾਂ ਨੂੰ ਵਿਆਹਾਂ ਦਾ ਕਿੰਨਾ ਕੁ ਚਾਅ ਹੁੰਦਾ ਸੀ, ਇਹਨਾਂ ਨੇ ਕਿੱਦਾਂ ਦੇ ਵਿਆਹ ਵੇਖੇ ਆ। ਗੱਲਾਂ ਬਾਤਾਂ ਕਰਾਂਗੇ। ਬਾਪੂ ਜੀ ਬੈਠੇ ਇੱਧਰ, ਤੁਸੀਂ ਵੇਖੋ ਵੀ ਪਹਿਲਾਂ ਦਾ ਇਹਨਾਂ ਦਾ ਸਾਫਾ ਹੀ ਬੜਾ ਟੌਰੀ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਬਹੁਤ ਟੌਪ ਦੀ।
ਜ਼ਿੰਦਗੀ ਸੁਖੀ ਆ? ਵਿਆਹ ਤੋਂ ਬਾਅਦ ਜਦੋਂ ਵਿਆਹ ਵੇਖਣ ਜਾਈਏ ਆਪਾਂ ਤੇ ਜਨਾਨੀਆਂ ਜ਼ਿਆਦਾ ਟਾਈਮ ਲਾਉਂਦੀਆਂ ਤਿਆਰ ਹੁੰਦੇ ਕਿ ਬੰਦੇ?
ਜਨਾਨੀਆਂ ਨੂੰ ਆਉਂਦੀ, ਬੰਦੇ ਘੱਟ,
ਬੰਦੇ ਨਹੀਂ ਲਾਉਂਦੇ? ਜਨਾਨੀਆਂ ਦੇ ਜ਼ਿਆਦਾ ਕੱਪੜੇ ਪਾਉਂਦੇ ਕਿ ਬੰਦਿਆਂ ਦੇ?
ਜਨਾਨੀਆਂ ਜ਼ਿਆਦਾ ਪੈਂਦੀਆਂ,
ਅੱਛਾ, ਬੰਦੇ ਪੁਰਾਣੇ ਪਾ ਲੈਂਦੇ।
ਬੰਦੇ ਪੁਰਾਣੇ।
ਤੁਸੀਂ ਕਿੰਨੇ ਕਿੰਨੇ ਵਿਆਹ ਵੇਖੇ ਪੁਰਾਣੇ ਕੱਪੜੇ ਪਾ ਕੇ?
ਬਹੁਤ ਵਿਆਹ ਦੇਖੇ ਸੀ ਤਾਂ ਬੀਬੀ ਨੇ ਬਹੁਤ ਦੇਖੇ ਵਿਆਹ ਕੱਪੜੇ ਪਾ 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 ਨਵੇਂ ਜੀ।
ਤੇ ਬੀਬੀ ਨਵੇਂ ਪਾ ਕੇ? ਅੱਛਾ, ਤੇ ਤੁਸੀਂ ਕਹਿੰਦੇ ਨਹੀਂ ਹੁੰਦੇ ਵੀ ਪੁਰਾਣੇ ਨਾਲ ਸਰਜੂ?
ਹਾਂ, ਕਹਿੰਦੇ ਦੀ ਜਾਂ ਸੂਟ ਇੱਕ ਹੁੰਦਾ ਤਾਂ ਪੁਰਾਣੇ ਵਾ, ਜਾਂ ਟਾਈਮ ਇਹ ਇਹ ਜਿਹਾ ਹੁੰਦਾ ਹੁੰਦਾ ਨਾ, ਤਾਂ ਹੁਣ ਤਾਂ ਛੇ ਛੇ ਸੂਟ ਸੱਤ ਸੱਤ ਰੱਖੇ ਵੇ,
ਮੰਨਦੇ ਨਹੀਂ ਬੀਬੀ? ਹਾਂ, ਕਹਿੰਦੇ ਹੁਣ ਤਾਂ ਜਿਹਦਾ ਵਿਆਹ ਹੋਵੇ ਉਹਦੇ ਇੰਨੇ ਕੱਪੜੇ ਨਹੀਂ ਹੁੰਦੇ, ਜਿਹੜੇ ਵਿਆਹ ਤੇ ਜਾਣ ਵਾਲੇ ਹੁੰਦੇ ਉਹਨਾਂ ਨੇ ਹਰੇਕ ਘੰਟੇ ਬਾਅਦ ਸੂਟ ਬਦਲਣਾ ਹੁੰਦਾ।
ਸੂਟ ਬਦਲਣ ਪੈਂਦਾ। ਜਾਂ ਗਰੀਬੀ ਬਹੁਤ ਸੀ, ਬਹੁਤ ਜ਼ਿਆਦਾ।
ਹੂੰ। ਅੱਛਾ ਬਾਪੂ ਜੀ, ਮੈਨੂੰ ਲੱਗਦਾ ਅੱਜ ਦੇ ਸਮੇਂ ਦੇ ਵਿੱਚ ਬੜੇ ਲੋਕ ਕਹਿੰਦੇ, ਹਰੇਕ ਬੰਦੇ ਦਾ ਆਪੋ ਆਪਣਾ ਸੋਚਣਾ, ਅੱਜ ਕੱਲ੍ਹ ਦੇ ਬੰਦੇ ਕਹਿੰਦੇ ਵਿਆਹ ਵੇਖਣ ਘੱਟ ਜਾਂਦੇ ਆ, ਜ਼ਿਆਦਾ ਉਹਨਾਂ ਨੇ ਵਿਚਾਰਿਆਂ ਨਿਆਣੇ ਚੁੱਕੇ ਹੁੰਦੇ ਆ ਜਾਂ ਜਨਾਨੀ ਦਾ ਵੱਡਾ ਸਾਰਾ ਪਰਸ ਫੜਿਆ ਹੁੰਦਾ। ਸੌ ਚੋਂ ਵੀਹ ਪਰਸੈਂਟ ਬੰਦੇ ਹੀ ਆ ਜਿਹੜੇ ਦਾਰੂ ਦੂਰੂ ਪੀਂਦੇ, ਬਾਕੀ ਤਾਂ ਸਾਂਭ ਸੰਭਈਏ ਲਈ ਜਾਂਦੇ ਨਾਲ।
ਤਾਂ ਜੀ ਉਹੀ ਚੱਕ ਥਲ ਕਰਨ ਵਾਸਤੇ ਬੱਚਾ ਬੁੱਚਾ ਚੁੱਕ ਲਿਆ, ਲੈ ਮੈਂ ਮਰ ਜੇ। ਹਾਂ, ਮੈਂ ਮਰ ਖਾਇਆ, ਮੈਂ ਜਿਹੜਾ ਗੂੰਠਾ ਮਾਰਦੇ ਪਾਣੀ ਭੱਲੇ ਜੇ, ਪਾਣੀ ਭੱਲੇ ਜੇ ਗੂੰਠਾ ਜਿਹਾ ਮਾਰਦੇ।
ਹੈਂ? ਪਾਣੀ ਥੱਲੇ।
ਹਾਂ ਹਾਂ, ਵੀ ਤੂੰ ਸਾਂਭੇ ਬੱਚਾ।
ਹਾਂ, ਆਪਾਂ ਕਈ ਵਿਆਹਾਂ 'ਚ ਵੇਖਿਆ ਨਾ, ਬੰਦੇ ਨੇ ਆਪਣੀ ਜਨਾਨੀ ਦਾ ਪਰਸ ਫੜਿਆ ਹੁੰਦਾ, ਉਹਦੀ ਫੋਟੋ ਖਿੱਚ ਕੇ ਰਿਸ਼ਤੇਦਾਰ ਪਾਉਂਦੇ ਆ, ਵੇਖ।
ਪਾਉਂਦੇ ਜੀ, ਬਹੁਤ ਫੁਕਰ ਬਣਾਇਆ ਹੈ, ਪਾਉਂਦੇ ਆ।
ਅੱਛਾ ਜੀ।
ਹਾਂ ਜੀ।
ਅੱਛਾ ਬਾਪੂ, ਵੈਸੇ ਇੱਕ ਗੱਲ ਦੱਸਿਓ, ਜੋ ਪਹਿਲੇ ਸਮੇਂ ਦੇ ਵਿੱਚ ਜੰਜਾਂ ਦੇ ਵਿੱਚ ਜਨਾਨੀਆਂ ਨੂੰ ਜਾਣ ਦੀ ਇਜਾਜ਼ਤ ਨਹੀਂ ਹੁੰਦੀ, ਉਹ ਕਿਉਂ?
ਪਹਿਲੇ ਸ਼ਰਮ ਜ਼ਿਆਦਾ ਤੀ,
ਹੂੰ
ਜਾਣੀ ਬੰਦੇ ਬੰਦੇ ਜਾਂਦੀ, ਜਨਾਨੀ ਕੋਈ ਨਹੀਂ ਜਾਂਦੀ ਹੁੰਦੀਆਂ।
ਹੂੰ
ਜਨਾਨੀ ਤੋੜਦੀ ਪਿੱਛੇ ਛੱਜ,
ਅੱਛਾ।
ਘਰ ਸੰਭਾਲ।
ਗਾਉਣਾ ਗੁਣਾ ਸਾਂਭਦੀਆਂ ਤੀਆਂ, ਰੋਟੀ ਪਾਣੀ।
ਹੂੰ ਹੂੰ
ਹੁਣ ਤਾਂ ਇੰਨੇ ਮਾਤਰ ਬੰਦੇ ਨਹੀਂ ਹੁੰਦੇ ਜਿੰਨੀ ਜਨਾਨੀਆਂ ਹੁੰਦੀਆਂ।
ਨਾ ਨਾ, ਗੱਲ ਸਹੀ ਹੈ।
ਸੱਚੀ ਗੱਲ ਆ।
ਜਨਾਨੀਆਂ ਬਹੁਤ। ਹਾਂ ਜੀ,
ਹਾਂ।
ਜਨਾਨੀਆਂ ਜ਼ਿਆਦਾ,
ਹਾਂ।
ਹੂੰ।
ਹੁਣ
ਕੀ ਲੱਗਦਾ ਵੀ ਪਹਿਲੇ ਜ਼ਿਆਦਾ ਵਧੀਆ ਸੀ ਸਮਾਂ ਜਾਂ ਹੁਣ ਵਾਲਾ?
ਪਹਿਲੇ ਵਧੀਆ ਦਾ, ਬਹੁਤ ਵਧੀਆ ਦਾ।
ਹੂੰ
ਹੁਣ ਪਹਿਲੇ ਤਾਂ ਹੁੰਦਾ ਜੀਜਾ, ਫਿਰ ਬਣ ਜਾਂਦਾ ਫੁੱਫੜ।
ਹੂੰ ਹੂੰ
ਫੁੱਫੜ ਨੂੰ ਆਲਾ ਲੱਕੜੀ ਵਾਲੇ ਵਾਲੇ ਮੰਜੇ ਨੂੰ ਕੋਈ ਨਹੀਂ ਪੁੱਛਦਾ। ਜੇ ਮੰਜਾ ਧੁੱਪ ਮਾ ਪਿਆ, ਧੁੱਪ ਮਾ ਪਿਆ, ਜੇ ਛਾਵੇਂ ਪਿਆ, ਛਾਵੇਂ ਪਿਆ, ਕੁਛ ਹੋ ਜਾਏ ਜੀ।
ਰੱਸੀ ਗਲ ਜੇ ਭਾਵੇਂ ਟੁੱਟ ਜੇ। ਹੂੰ
ਫੁੱਫੜ ਨੂੰ ਆਲਾ ਲੱਕੜ ਵਾਲੇ ਮੰਜੇ ਨੂੰ ਕੋਈ ਨਹੀਂ ਪੁੱਛਦਾ ਹੈਗਾ। ਇਹ ਇਹ ਜਿਹਾ ਟਾਈਮ ਆ ਗਿਆ ਅੱਜ ਦਾ।
ਹਾਂ।
ਹਾਂ ਜੀ,
ਅੱਛਾ ਬਾਈ ਜੀ, ਤੁਹਾਡੇ ਹਿਸਾਬ ਨਾਲ ਅਹ, ਤੁਹਾਡੇ ਜੇ ਪਰਸਨਲੀ ਗੱਲ ਕਰੀਏ, ਤੁਸੀਂ ਜ਼ਿਆਦਾ ਟਾਈਮ ਲਾਉਂਦੇ ਹੋ ਤਿਆਰ ਹੋਣ ਨੂੰ ਜਾਂ ਭਾਬੀ ਹੁਣੀ?
ਜਨਾਨੀਆਂ ਲਾਉਂਦੀਆਂ ਜੀ ਜ਼ਿਆਦਾ ਟਾਈਮ ਤਾਂ।
ਅੱਛਾ।
ਹਾਂਜੀ।
ਤੇ ਕਦੀ ਇਦਾਂ ਹੋਇਆ ਵੀ ਕਿਤੇ ਵਿਆਹ ਜਾਣ ਲੱਗੇ ਹੋ, ਤੁਸੀਂ ਕਾਹਲੀ ਕਾਹਲੀ ਕਹਿਤਾ ਵੀ ਮੈਂ ਨਹੀਂ ਤੇ ਹੁਣ ਮੁੜ ਕੇ ਨਹੀਂ ਜਾਣਾ, ਹੁਣੇ ਤੁਰ ਪਾ ਪੰਜ ਮਿੰਟਾਂ 'ਚ?
ਨਹੀਂ, ਇੱਦਾਂ ਤਾਂ ਕਦੀ ਨਹੀਂ ਹੋਇਆ ਜੀ, ਫਿਰ ਤਾਂ ਲੜਾਈ ਵਾਲੀ ਗੱਲ ਹੋ ਜੂਗੀ।
ਮਤਲਬ
ਇੱਦਾਂ ਦੀ ਗੱਲ ਤਾਂ ਕਦੀ ਨਹੀਂ ਹੋਈ।
ਨਹੀਂ ਹੋਈ।
ਹਾਂ, ਫਿਰ ਤਾਂ ਵਿਆਹ ਖਰਾਬ ਹੋ ਜਾਊਗਾ ਜੀ ਜੇ ਐਂ ਕਹਿ ਤਾ ਜੀ।
ਅੱਛਾ, ਤੁਸੀਂ ਪਰਸਨਲੀ ਉੱਥੇ ਜਾ ਕੇ ਵਿਆਹ ਦੇ ਵਿੱਚ ਭਾਬੀ ਜੀ ਦਾ ਸਮਾਨ ਫੜ ਕੇ ਖਲੋਤੇ ਕਦੀ?
ਨਹੀਂ, ਇੱਦਾਂ ਤਾਂ ਕਦੀ ਨਹੀਂ ਚੱਕਿਆ।
ਗੱਡੀ 'ਚ ਰੱਖ ਜਾਂਦੇ ਹੋ?
ਹਾਂ, ਉਹਦੇ 'ਚ ਆਪਣੇ ਆਪ ਸਾਂਭਦੀ ਸੀ ਉਹ, ਆਪਣੇ ਆਪ ਹੀ ਸਾਂਭਦੀ।
ਹੂੰ। ਅੱਛਾ, ਆ ਪਤਾ ਨਾ ਵੀ ਘਰ ਵੀ ਜਾਣਾ।
ਹੂੰ, ਘਰ ਵੀ ਜਾਣਾ ਨਾ, ਤੁਹਾਨੂੰ ਪਤਾ ਹੀ ਆ ਫਿਰ ਉਹ ਤਾਂ। ਹੂੰ।
ਅੱਛਾ, ਪੈ- ਜਿੱਦਾਂ ਮੋਸਟਲੀ ਕੀ ਹੁੰਦਾ ਵੀ ਵਿਆਹਾਂ ਦੇ ਵਿੱਚ ਇਹੀ ਹੁੰਦਾ ਵੀ ਜਾਂ ਤਾਂ ਜਦੋਂ ਫੋਟੋ ਖਿਚਾਉਣ ਜਾਣਾ ਹੋਵੇ ਨਾ, ਤੇ ਉਦੋਂ ਸਮਾਨ, ਇੱਕ ਫੋਟੋ ਤਾਂ ਪਰਿਵਾਰ ਦੇ ਨਾਲ ਹੋ ਜਾਂਦੀ ਦੋਵੇਂ ਮੀਆਂ ਬੀਵੀ ਦੀ, ਫਿਰ ਜਨਾਨੀ ਕਹਿੰਦੀ ਵੀ ਮੈਂ ਆਪਣੀਆਂ ਸਹੇਲੀਆਂ ਨਾਲ, ਰਿਸ਼ਤੇਦਾਰੀ 'ਚ ਜਿਹੜੀਆਂ ਹੁੰਦੀਆਂ ਉਹਨਾਂ ਨਾਲ ਵੀ ਖਿਚਾਉਣੀ, ਤੁਸੀਂ ਮਾੜਾ ਜਿਹਾ ਕਾਕੇ ਨੂੰ ਚੁੱਕਿਓ।
ਹਾਂਜੀ। ਹਾਂ, ਉਹ ਤਾਂ ਚੁੱਕਣਾ ਪੈਂਦਾ ਜੀ ਫਿਰ, ਜਵਾਕ ਨੂੰ ਤਾਂ ਸਾਈਡ ਮਾ ਕਰਨਾ ਹੀ ਪੈਂਦਾ ਜੀ ਬੰਦੇ ਨੂੰ।
ਤੇ ਜਦੋਂ ਬੰਦੇ ਨੇ ਪੈਗ ਲਾਉਣ ਜਾਣਾ ਹੁੰਦਾ, ਉਹ ਜਨਾਨੀ ਨੂੰ ਜਵਾਕ ਫੜਾ ਜਾਂਦਾ,
ਹਾਂ, ਉਹ ਤਾਂ ਹੁੰਦਾ ਹੀ ਹੈ ਫਿਰ।
ਹਨਾ?
ਉਹ ਫਿਰ ਆਪਸ ਮਾ ਕੰਪਰੋਮਾਈਜ਼ ਕਰਕੇ ਕਰਦੇ ਆ ਨਾ ਜੀ।
ਅੱਛਾ,
ਹਾਂਜੀ, ਬੰਦਾ ਲੜਾਈ ਤੇ ਬਚਦਾ ਜੀ।
ਲੜਾਈ ਤੇ ਬਚਦਾ ਹੈ।
ਹਾਂਜੀ ਹਾਂਜੀ, ਵਿਆਹ ਦੇਖਣਾ ਹੁੰਦਾ ਨਾ ਉਹਨੇ, ਪਤਾ ਹੀ ਹੈ ਜੀ ਤੁਹਾਨੂੰ।
ਹਾਂ। ਅੱਛਾ ਬਾਪੂ ਜੀ, ਤੁਸੀਂ ਆਪਣੇ ਸਮੇਂ ਸਹੁਰੇ ਕਿੰਨਾ ਕੁ ਜਾਂਦੇ ਰਹੇ?
ਬਹੁਤ ਜਾਂਦੇ ਨੇ ਪਹਿਲੇ ਤਾਂ,
ਹੁਣ ਕਿੰਨੀ ਦੇਰ ਹੋ ਗਈ ਗਿਆ ਨੂੰ?
ਹੁਣ ਤਾਂ ਸਾਢੇ ਪੰਜ ਸਾਲ ਹੋ ਗਏ ਜਾਂਦੇ ਨਹੀਂ ਹੁਣ ਤਾਂ ਮੈਂ।
ਮਤਲਬ ਸਹੁਰੇ ਜਾ ਜਾ ਕੇ ਘਸਾਤੇ ਤਾਂ
ਕਸਾ ਕਸਾ ਤੇ ਰੋਡ ਕਸਾਤਾ ਤਾਂ ਹੀ ਜਾਂਦਾ ਮੈਂ, ਟੁੱਟ ਗਿਆ ਨਾ ਰੋਡ ਰਾੜ ਇਹ ਕਰਕੇ ਘੱਟ ਆ ਹੁਣ, ਘੱਟ ਜਾਂਦੇ ਹਾਂ।
ਅੱਛਾ, ਘੱਟ ਘੱਟ ਜਾਂਦੇ ਹੋ। ਤੇ ਬੀਬੀ ਨੇ ਕਿਹਾ ਨਹੀਂ ਕਦੀ ਵੀ ਚੱਲੀਏ ਆਪਾਂ?
ਨਹੀਂ,
ਨਹੀਂ, ਬੀਬੀ ਦਾ ਵੀ ਮਨ ਅੱਕ ਗਿਆ।
ਹਾਂ, ਅੱਕ ਕੇ ਮਨ ਹੁੰਦਾ ਵੀ।
ਅੱਛਾ, ਹੁਣ ਨਹੀਂ ਜਾਂਦੇ।
ਹਾਂ, ਨਾ ਹੁਣ ਨਹੀਂ।
ਹੂੰ।
ਵਿਆਹ ਦਾ ਤਜਰਬਾ ਨਾ, ਗੋਡੇ ਗੋਡੇ ਚਾਅ ਜਿਹੜੀ ਟੂ ਆ ਰਹੀ ਆ, ਤੇ ਉਸੇ ਹਿਸਾਬ ਨਾਲ ਬਾਪੂ ਜੀ ਕਿੱਦਾਂ, ਠੀਕ ਠਾਕ?
ਬਸ ਠੀਕ ਆ ਜੀ, ਵਧੀਆ, ਫਸਟ ਕਲਾਸ।
ਤੁਹਾਡੇ ਹਿਸਾਬ ਨਾਲ ਕੌਣ ਟਾਈਮ ਲਾਉਂਦਾ ਜ਼ਿਆਦਾ, ਬੰਦੇ ਕਿ ਜਨਾਨੀਆਂ?
ਜਨਾਨੀਆਂ ਹੀ ਲਾਉਂਦੀਆਂ ਜੀ। ਜਨਾਨੀਆਂ ਦੇਖੋ ਸ਼ੀਸ਼ੇ ਮੂਹਰੇ ਖੜ੍ਹ ਜਾਂਦੀਆਂ, ਐਂ ਦੇਖਦੀਆਂ ਵੀ ਇੱਧਰਲੇ ਪਾਸੇ ਤਾਂ ਠੀਕ ਆ, ਉੱਧਰਲੇ ਪਾਸੇ ਠੀਕ।
ਹੂੰ
ਮੈਂ ਦੇ ਦੇਖਦਾ ਜਨਾਨੀਆਂ ਬਹੁਤ ਟਾਈਮ ਲਾਉਂਦੀਆਂ।
ਹੂੰ ਅੱਛਾ।
ਹੂੰ, ਆਦਮੀ ਦਾ ਕੱਪੜੇ ਪਾਏ ਚੱਲ ਬਈ।
ਹੂੰ ਅੱਛਾ, ਆਦਮੀ ਕਹਿੰਦੇ ਉਹੀ ਪੁਰਾਣਾ ਕੋਟ ਪੈਂਟ ਉਹਨੂੰ ਡਰਾਈ ਕਲੀਨ ਕਰਕੇ ਪਾ ਲੈਂਦਾ, ਹਨਾ?
ਹਾਂਜੀ ਹਾਂ, ਪੱਕਾ। ਤੀਵੀਆਂ ਦਾ ਮੇਰੀ ਬਾਤ ਸੁਣੋ, ਜੇ ਕੋਈ ਵੀ ਪ੍ਰੋਗਰਾਮ ਆ, ਕਿਤੇ ਅਖੰਡ ਪਾਠ ਜਾਣਾ ਹੈ, ਰਿਸ਼ਤੇਦਾਰੀ ਮੈਂ ਪਹਿਲਾਂ ਕੱਪੜਿਆਂ ਨੂੰ ਭੱਜੂਗੀਆਂ।
ਹੂੰ
ਦਸ ਹਜ਼ਾਰ ਦਾ ਇਹਨਾਂ ਨੂੰ ਇਹਨਾਂ ਨੂੰ ਕੱਪੜਿਆਂ ਦਾ ਵਾਸਤਾ ਅਲੱਗ ਚਾਹੀਦਾ।
ਅੱਛਾ।
ਕੋਈ ਵੀ ਛੋਟਾ ਵੀ ਛੋਟਾ ਪ੍ਰੋਗਰਾਮ ਹੋਵੇ ਤਾਂ।
ਹੂੰ ਤੁਸੀਂ ਆਪਣੇ ਟਾਈਮ ਤੇ ਬੀਬੀ ਨੂੰ ਕੁੜਤਾ ਪਜਾਮਾ?
ਹਾਂ, ਅਸੀਂ ਸਾਡਾ ਤਾਂ ਉਹੀ ਆਪਣਾ ਚੱਲਦਾ ਹੈ, ਕੁੜਤਾ ਪਜਾਮਾ, ਪੈਂਟ ਕੋਟ।
ਹਾਂ।
ਵਿਆਹ ਸ਼ਾਦੀ ਪੈਂਟ ਕੋਟ ਨਹੀਂ, ਉਹ ਕੁੜਤਾ ਪਜਾਮਾ ਬਸ।
ਅੱਛਾ, ਜਿਹੜੇ ਜਿਹੜੇ ਬੰਦੇ ਜਦੋਂ ਵਿਆਹ 'ਚ ਖਲੋ ਕੇ ਗੱਲਾਂ ਕਰਦੇ, ਮੈਨੂੰ ਲੱਗਦਾ ਉਹਨਾਂ ਦੀਆਂ ਗੱਲਾਂ ਇਹੋ ਹੀ ਹੁੰਦੀਆਂ ਹੋਣੀਆਂ।
ਅੱਛਾ ਜੀ, ਇੱਕ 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 ਗੱਲ ਹੋਰ ਆ, ਬੰਦਾ ਜੁੱਤੀ ਲੈ ਲੂਗਾ ਪੰਜ ਸੌ ਰੁਪਈਏ, ਛੇ ਸੌ ਰੁਪਈਏ, ਚਲੋ ਉਹ ਤਿੰਨ ਚਾਰ ਸਾਲ ਨਹੀਂ ਜਾਂਦੀ।
ਹਾਂਜੀ। ਹੂੰ ਹੂੰ ਹਾਂ।
ਤੀਵੀਆਂ ਨੇ ਤਾਂ ਆਹ ਸੂਟ ਇਹਦੇ ਨਾਲ ਮਿਲਣੀ ਚਾਹੀਦੀ ਆ, ਆਹ ਸੂਟ ਇਹਦੇ ਨਾਲ ਜੁੱਤੀਆਂ।
ਆ ਮਾਰ ਲਾਂ ਮਾਰ ਲਾਂ।
ਹਾਂ,
ਹਾਂ,
ਪੰਜ ਪੰਜ ਛੇ ਛੇ ਪੰਜ ਪੰਜ ਛੇ ਛੇ ਜੁੱਤੀਆਂ ਪਈਆਂ ਹੈਂ, ਫਿਰ ਕਹਿੰਦੇ ਵੀ ਨਹੀਂ ਆਹ ਠੀਕ ਨਹੀਂ ਹੈਗੀ।
ਕੋਈ ਨਹੀਂ ਟੈਨਸ਼ਨ ਨਾ। ਹਾਂ। ਹੂੰ ਅੱਛਾ ਬਾਪੂ ਜੀ, ਮੈਨੂੰ ਇੱਕ ਗੱਲ ਦੱਸੋ, ਜਦੋਂ ਵਿਆਹਾਂ ਦੇ ਵਿੱਚ ਬੰਦੇ ਐ ਗਲਾਸ ਜੇ ਲੈ ਕੇ ਖੜੇ ਹੁੰਦੇ ਨੇ ਚਾਰ ਪੰਜ, ਹਨਾ, ਮੈਨੂੰ ਲੱਗਦਾ ਉਹ ਇਹੀ ਸਲਾਹ ਕਰ ਦਿੰਦੇ ਆ, ਉਹ ਇੱਕ ਦੂਜੇ ਨੂੰ ਪੁੱਛਦੇ ਨੇ ਤੇਰਾ ਕੋਟ ਪੈਂਟ ਕਿੰਨਾ ਕੁ ਪੁਰਾਣਾ? ਉਹ ਕਹਿੰਦਾ ਨਾ ਮੇਰੇ ਦੋ ਸਾਲ ਹੋ ਗਏ। ਤੀਜਾ ਕਹਿੰਦਾ ਨਾ ਮੈਨੂੰ ਸਾਲ ਹੋਇਆ, ਤੇ ਉਹ ਕਹਿੰਦਾ ਵੀ ਤੇਰਾ ਵਿਆਹ ਤੇ ਖਰਚਾ ਕੀ? ਉਹ ਕਹਿੰਦਾ ਹੁਣ ਮੇਰਾ ਪੰਜਾਹ ਹੋਇਆ, ਮੇਰਾ ਤੀਹ ਹੋਇਆ, ਮੇਰਾ ਚਾਲੀ ਹੋਇਆ।
ਇਹ ਤਾਂ ਕਹਿੰਦੇ ਪੁੱਛਦੇ ਆ ਹਾਂ ਇੱਕ ਦੂਜੇ ਨੂੰ ਵੀ ਵੀ ਕਿੰਨਾ ਕੁ ਖਰਚਾ ਹੋ ਗਿਆ।
ਇੱਕ ਦੂਜੇ ਨੂੰ। ਹੂੰ
ਖਰਚਾ ਤਾਂ ਜਿਹੜਾ ਹੁਣ ਹੋਣਾ ਤਾਂ ਆਦਮੀ ਦਾ ਘੱਟ ਕਰਦੇ, ਪਰ ਤੀਵੀਆਂ ਦਾ ਹੀ ਖਰਚਾ ਜ਼ਿਆਦਾ।
ਹੂੰ ਇਹ ਵੀ ਗੱਲ ਹੈ।
ਹਾਂ ਜੀ,
ਪਰ ਫਿਰ ਇਹ ਤਾਂ ਹੈ ਨਾ, ਬੰਦੇ ਦੇ ਨੰਬਰ ਵੀ ਤਾਂ ਬਣਦੇ ਹੋਣੇ ਵੀ ਉਹਦੀ ਤੀਵੀਂ ਜ਼ਿਆਦਾ ਵਧੀਆ ਲੱਗਦੀ ਸੀ।
ਵਧੀਆ ਤਾਂ ਹੁਣ ਜਿਹੜੀ ਚੀਜ਼ ਵਧੀਆ ਜੀ ਉਹਨੂੰ ਤਾਂ ਦੇਖ ਲੋਕ ਦੇਖਦੇ ਹੀ ਆ। ਮਾੜੀ ਨੂੰ ਕੌਣ ਮਾੜੀ ਕਿੰਨੀ ਨੂੰ ਮਾੜੀ, ਮੇਰੀ ਬਾਤ ਸੁਣੋ, ਇੱਕ ਪਾਸਾ ਜਿਹੜਾ ਸ਼ਰਾਬੀ ਆਦਮੀ ਹੁੰਦਾ ਹੈ, ਇੱਕ ਪਾਸਾ ਰੱਖ ਦਿਓ ਸ਼ਰਾਬ, ਜਿਹੜਾ ਸ਼ਰਾਬ ਪੀਣੇ ਵਾਲਾ, ਸ਼ਰਾਬੀ ਦੀ ਮੈਂ ਗੱਲ ਕਰਦਾ, ਇੱਕ ਪਾਸਾ ਬਿਠਾ ਦਿਓ ਤੀਵੀਂ, ਉਹ ਤੀਵੀਂ ਕਿੰਨੀ ਨਹੀਂ ਜਾਂਦਾ, ਪਹਿਲਾਂ ਦਾਰੂ ਕਿੰਨੀ ਜਾਊਗਾ।
ਅੱਛਾ, ਤੁਸੀਂ ਆਪਣੀ ਜ਼ਿੰਦਗੀ 'ਚ। ਹਾਂਜੀ। ਹੂੰ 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 ਹਾਂ, ਇਹ ਤਾਂ ਗੱਲ ਹੈ।
ਕਿਉਂ ਦਾਰੂ ਪੀਣੀ ਆ ਨਾ, ਤੀਵੀਂ ਤੇ ਤੀਵੀਂ ਤੇ ਕਿਆ ਲੈਣਾ,
ਪੀਣੀ। ਹਾਂ, ਸਹੀ ਗੱਲ ਹੈ, ਇਹ ਤਾਂ ਗੱਲ ਪੱਕੀ ਹੈ।
ਠੀਕ ਆ ਨਾ? ਹਾਂਜੀ ਹਾਂ।
ਅੱਛਾ, ਮੈਨੂੰ ਦੱਸੋ, ਤੁਸੀਂ ਆਪਣੀ ਜ਼ਿੰਦਗੀ 'ਚ ਸਭ ਤੋਂ ਵੱਧ ਮਹਿੰਗੇ ਕੱਪੜੇ ਕਿਹੜੇ ਵਿਆਹ ਤੇ ਪਾਏ ਸੀ?
ਮਹਿੰਗੇ ਕੱਪੜੇ ਦੀ ਆਪਣੇ ਵਿਆਹ 'ਤੇ ਪਾ ਪਾ ਪਾਉਂਦਾ ਬੰਦਾ।
ਉਸ ਤੋਂ ਬਾਅਦ ਨਸੀਬ ਨਹੀਂ ਹੁੰਦੇ।
ਨਾ ਨਾ, ਨਸੀਬ ਤਾਂ ਬਹੁਤ ਹੁੰਦੇ ਜੀ, ਪਰਮਾਤਮਾ ਦੀ ਬਹੁਤ ਕਿਰਪਾ ਹੈ।
ਹਾਂ। ਹੂੰ ਉਹ ਤੋਂ ਬਾਅਦ ਬੰਦਾ ਸੋਚਦਾ ਵੀ ਜਨਾਨੀ ਦੇ ਖਰਚਾ ਕਰਾਂ।
ਹਾਂ, ਜਨਾਨੀ ਜੋ ਕੁਛ ਮੰਗਦੀ ਦੇਣੇ ਪੈਂਦੇ ਭਾਈ।
ਬਿਲਕੁਲ।
ਹਾਂ,
ਅੱਛਾ, ਇੱਕ ਗੱਲ ਦੱਸਿਓ, ਤੁਸੀਂ ਆਪਣੀ ਲਾਈਫ ਦੇ ਵਿੱਚ ਬੀਬੀ ਨੂੰ ਸਭ ਤੋਂ ਮਹਿੰਗਾ ਸੂਟ ਕਦੋਂ ਲੈ ਕੇ ਦਿੱਤਾ ਸੀ?
ਮਹਿੰਗੇ ਤਾਂ ਹੁਣ ਜਦ ਵਿਆਹ ਦੇ ਟਾਈਮ ਜਦ ਵੀ ਮਹਿੰਗੇ ਲੈ ਕੇ ਤੇ, ਕਿਉਂ ਆਪਾਂ ਕੰਮ ਕਰਦੇ ਤੇ ਜੀ, ਨੌਕਰੀ ਪੇਸ਼ੇ ਵਾਲੇ ਬੰਦੇ ਤੇ।
ਹੂੰ ਅੱਛਾ। ਹੂੰ ਅੱਛਾ ਜੀ, ਵਧੀਆ, ਚਲੋ ਬਹੁਤ ਵਧੀਆ ਫਿਰ ਤਾਂ।
ਹੂੰ। ਹੁਣ ਵੀ ਪਰਮਾਤਮਾ ਦੀ ਕਿਰਪਾ ਹੈ, ਜੋ ਕੁਛ ਜੋ ਕੁਛ ਕਰਦੇ ਮੰਗਦੇ ਆ ਨਿਆਣਿਆਂ ਦੇ, ਇਹੀ ਜੀ ਮਿਹਰ ਆ।
ਕੰਮ ਭਰ ਕੇ ਰੱਖਿਆ, ਵਧੀਆ। ਹੂੰ ਗੱਲਾਂ ਦਾ ਕਹਿੰਦੇ ਹਾਸਾ ਖੇਡਾਂ ਹੁੰਦੀਆਂ ਹਨਾ, ਉਹ ਪਿਆਰ ਬੈਲੈਂਸ ਦੋਵੇਂ ਪਹੀਏ ਚੱਲਦੇ ਰਹਿਣ।
ਇੱਕ ਵਾਰੀ। ਹਾਂਜੀ ਹਾਂ। ਇੱਕ ਗੱਲ ਹੋਰ ਵੀ ਹੈ ਜੀ, ਜੇ ਅਸੀਂ ਨਿਆਣਿਆਂ ਨੂੰ ਦਊਂਗੇ, ਫਿਰ ਬਾਅਦ ਮਾ ਆਪਾਂ ਕਹਿ ਦਿੰਦੇ ਆ ਹੁਣ ਤਾਂ ਭੈਣ ਚੋ ਬੈਂਕਾਂ ਮਾ ਜਮ੍ਹਾਂ ਕਰਕੇ ਰੱਖਦੇ ਆ, ਫਿਰ ਬਾਅਦ ਮਾ ਨਿਆਣੇ, ਫਿਰ ਨਿਆਣੇ ਤੇ ਕਿਆ ਫਾਇਦਾ, ਜਾਂ ਹੁਣ ਤਾਂ ਤੰਗ ਆ ਨਿਆਣੇ, ਫਿਰ ਅਸੀਂ ਦੇਖਣਾ ਹੋਣਾ, ਹੁਣ ਹੀ ਖੁਸ਼ ਰੱਖੋ ਨਿਆਣਿਆਂ ਨੂੰ।
ਹਾਂਜੀ। ਹੂੰ ਹਾਂ, ਬਿਲਕੁਲ ਸਹੀ ਗੱਲ। ਹਾਂ, ਹੁਣ ਖੁਸ਼ ਰੱਖੋ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਨਹੀਂ ਜੀ? ਹਾਂ, ਨਿਆਣੇ ਤਾਂ ਆਪਣੇ ਪਿ- ਪਿੱਛਾ ਪਿੱਛੇ ਫਿਰ ਭੱਜੇ ਫਿਰਦੇ ਆ।
ਭੱਜੇ ਫਿਰਦੇ ਨੇ, ਬਿਲਕੁਲ ਸਹੀ।
ਜੇ ਨਿਆਣਿਆਂ ਨੂੰ ਕੁਛ ਦੇਣਾ ਨਹੀਂ, ਫਿਰ ਨਿਆਣੇ ਕਿਆ ਪੁੱਛੂਗੇ?
ਹੂੰ
ਮੇਰਾ ਤਾਂ ਜੀ ਆਸ ਇਹੀ ਜਿਹਾ ਸੁਭਾਅ ਆ।
ਇਹ ਇਹ ਅਸੂਲ ਹੈ, ਸਹੀ ਗੱਲ।
ਹਾਂ
ਬਾਪੂ ਜੀ ਕਿੱਦਾਂ, ਠੀਕ ਹੋ?
ਠੀਕ ਆ, ਠੀਕ ਆ।
ਅੱਜ ਬੜੇ ਢਿੱਲੇ ਜਾਪਦੇ ਹੋ।
ਮੈਨੂੰ ਟਾਈਫਾਇਡ ਹੋ ਗਿਆ ਸੀ।
ਹਾਂ।
ਟਾਈਫਾਇਡ ਹਟਾ ਦਈਏ,
ਹਟਾ ਦੇ ਟਾਈਫਾਇਡ।
ਦਵਾਈ ਲੈ ਦਈਏ।
ਡਾਕਟਰ ਤਾਂ ਹਟਿਆ ਨਹੀਂ।
ਹੋਰ ਸੁਣਾਓ, ਠੀਕ ਠਾਕ ਹੋ?
ਹੋਰ ਠੀਕ ਠਾਕ।
ਤੁਸੀਂ ਵੱਧ ਤੋਂ ਵੱਧ ਤਿਆਰ ਹੋਣ ਲੱਗਿਆਂ ਕਿੰਨਾ ਟਾਈਮ ਲਾਉਂਦੇ ਹੁੰਦੇ ਹੋ
ਪੂਰਾ ਟਾਈਮ ਪਾਸ ਟਾਈਮ ਪਾਸ ਹੋ ਜਾਂਦਾ ਬਈ ਇਹਦਾ।
ਮੈਂ ਦਸ ਮਿੰਟ ਬਸ।
ਜਵਾਨੀ 'ਚ? ਦਸਾਂ ਮਿੰਟਾਂ 'ਚ ਤਿਆਰ।
ਹੋਰ।
ਤੇ ਬੀਬੀ ਹੁਣੀ ਕਿੰਨਾ ਟਾਈਮ ਲਾਉਂਦੇ?
ਉਹ ਲਾਉਂਦੇ ਘੰਟਾ ਕੁ।
ਘੰਟਾ ਤਾਂ ਜੀ ਜ਼ਰੂਰੀ ਆ।
ਅੱਛਾ, ਇੱਕ ਘੰਟਾ।
ਹਾਂ,
ਹਾਂ।
ਤੇ ਫਿਰ ਤੁਸੀਂ ਜਦੋਂ ਤਿਆਰ ਹੁੰਦੇ ਸੀ, ਜਦੋਂ ਦਸ ਮਿੰਟ ਰਹਿ ਜਾਣ ਉਹਨਾਂ ਦੀ ਤਿਆਰੀ 'ਚ, ਉਦੋਂ ਤਿਆਰ ਹੁੰਦੇ ਸੀ ਜਾਂ ਪਹਿਲਾਂ ਤਿਆਰ ਹੋ ਕੇ ਬਹਿੰਦੇ ਸੀ?
ਨਾ, ਬਾਅਦ ਚ ਜੋ ਤਿਆਰ ਹੁੰਦੇ ਉਹ ਬਾਅਦ ਚ,
ਅੱਛਾ
ਬਾਅਦ ਵਿੱਚ ਹੀ ਹੁੰਦੇ ਆ ਅਸੀਂ ਤਾਂ,
ਬਾਅਦ ਚ।
ਅੱਛਾ, ਬੰਦੇ ਬਾਅਦ 'ਚ ਤਿਆਰ ਹੁੰਦੇ ਆ।
ਬੰਦੇ ਤਾਂ ਬਾਅਦ ਵਿੱਚ ਹੀ
ਤੇ ਹੋਰ।
ਹੂੰ ਅੱਛਾ, ਇੱਕ ਹੁੰਦਾ ਨਾ ਜਦੋਂ ਵਿਆਹ ਤੇ ਆਪਾਂ ਪਰਿਵਾਰ ਦੇ ਨਾਲ ਜਾਂਦੇ ਆ ਨਾ, ਤੇ ਜਾਣ ਲੱਗਿਆਂ ਤੇ ਬੜਾ ਚਾਅ ਹੁੰਦਾ, ਆਉਣ ਲੱਗਿਆਂ ਮੂੰਹ ਜਿਹਾ ਬਣ ਜਾਂਦਾ ਵੀ ਹੁਣ ਘਰ ਚੱਲੇ ਆ।
ਹੁੰਦੇ ਆ।
ਕਿੱਥੋਂ, ਵਿਆਹ ਤੋਂ?
ਹੂੰ ਵਾਪਸੀ ਆਉਣ ਲੱਗਿਆਂ।
ਉਹਦੀ ਪੀਤੀ ਹੁੰਦੀ ਆ, ਉਹ ਤੇ ਪੀਤੀ ਹੁੰਦੀ ਆ, ਤੋੜ ਲੱਗੀ ਹੁੰਦੀ ਆ, ਪ- ਪੱਗ ਵੀ ਟੇਢੀ ਮੇਢੀ ਹੋ ਜਾਂਦੀ ਉਦੋਂ।
ਅੱਛਾ, ਇੱਕ ਗੱਲ ਦੱਸਿਓ ਵੀ ਜਦੋਂ ਬੰਦਾ ਵਿਆਹ ਦੇ ਵਿੱਚ ਜਦੋਂ ਬੰਦੇ ਨੇ ਕੋਈ ਦਾਰੂ ਦੂਰੂ ਪੀਣੀ ਹੋਵੇ ਜਾਂ ਕੁਝ ਖਾਣਾ ਪੀਣਾ ਹੋਵੇ, ਕਈ ਬੰਦੇ ਜਨਾਨੀ ਤੋਂ ਚੋਰੀ ਜਾਂਦੇ ਨੇ ਵੀ ਇਹਨੂੰ ਪਤਾ ਨਾ ਲੱਗੇ, ਦੋ ਕੁ ਪੈਗ ਲਾ ਕੇ ਤੇ ਮਗਰੇ ਲਾਚੀਆਂ ਖਾਂਦੇ ਨੇ, ਨਹੀਂ ਮੈਂ ਤੇ ਪੀਤੀ ਨਹੀਂ।
ਹਾਂ,
ਹੂੰ ਹੂੰ ਉਹ ਛਪਾਉਂਦੇ ਆ ਉਹ।
ਡਰਦੇ ਆ
ਹਾਂ, ਡਰਦੇ ਆ ਵੀ ਲੜ ਪੈਣਾ ਹੁਣ, ਹਵੇਲੀ ਚਾਲ ਪਕਾਣਗੇ ਜਾਂ ਸਪਰੇਅ ਕਰਨਗੇ ਮੂੰਹ 'ਚ।
ਡਰਦੇ ਆ ਜੀ।
ਇਹ ਸਪਰੇਆਂ ਤੱਕ ਪਹੁੰਚੇ ਜਿਹਦੇ ਨਾਲ ਬਾਜਣਾ ਨਾ ਆਵੇ।
ਮਾਰਦੇ ਆ ਸਪਰੇਅ, ਮਾਰਦੇ ਆ ਮੂੰਹ 'ਚ। ਹੂੰ।
ਅੱਛਾ, ਇਹ ਇੱਕ ਫਿਲਮ ਆ ਰਹੀ ਆ ਗੋਡੇ ਗੋਡੇ ਚਾਅ, ਉਹਦਾ ਦੂਜਾ ਭਾਗ ਆ ਰਿਹਾ। ਉਹਦੇ ਚ ਪਹਿਲਾਂ ਇੱਕ ਫਿਲਮ ਆਈ ਸੀ, ਉਹਨੂੰ ਨੈਸ਼ਨਲ ਅਵਾਰਡ ਵੀ ਮਿਲਿਆ, ਗੋਡੇ ਗੋਡੇ ਚਾਅ, ਐਮੀ ਵਿਰਕ ਹੋਰਾਂ ਦੀ ਫਿਲਮ ਹੈ, ਗੀਤਾਜ ਬਿੰਦਰਖੀਆ ਨੇ ਉਹਦੇ ਚ। ਤੇ ਹੁਣ ਉਹਨਾਂ ਦਾ ਦੂਜਾ ਭਾਗ ਆ ਰਿਹਾ। ਪਹਿਲੀ ਫਿਲਮ ਦੇ ਭਾਗ ਵਿੱਚ ਇਹ ਸੀਗਾ ਵੀ ਜਨਾਨੀਆਂ ਨੂੰ ਜਾਣ ਜਾਣ ਦੀ ਪਰਮਿਸ਼ਨ ਦੇ ਦਿੱਤੀ ਸੀ, ਹੁਣ ਦੂਜੀ ਵਿੱਚ ਕੀ ਹੋਊਗਾ ਤਾਂ ਆਉਣ ਵਾਲੇ ਸਮੇਂ 'ਚ ਵੇਖਾਂਗੇ। ਲੇਕਿਨ ਲੇਕਿਨ ਇਹ ਆ ਕਿ ਵੈਸੇ ਬੰਦਿਆਂ ਨਾਲ ਤਾਂ ਧੱਕਾ ਹੀ ਹੁੰਦਾ ਨਾ।
ਬਿਲਕੁਲ।
ਹਨਾ?
ਹਾਂ ਹਾਂ,
ਬੰਦੇ ਨੇ ਜੇ ਸ਼ਰਟ ਵੀ ਲੈਣੀ ਹੋਵੇ ਤਾਂ ਕਿਸੇ ਵੇਲੇ ਟੱਬਰ ਕਹਿ ਹੀ ਦਿੰਦਾ, ਇਹ ਤਾਂ ਕੋਟ ਦੇ ਥੱਲੇ ਹੀ ਆ, ਇਹਨੂੰ ਕਿਹਨੇ ਦੇਖਣਾ, ਪੁਰਾਣੀ ਪਾ ਲਓ,
ਇਹੀ ਪਾ ਲਓ। ਹਾਂ ਠੀਕ ਆ, ਹਾਂ ਹਾਂ, ਧੋ ਲਓ, ਧੋ ਕੇ ਪਾ ਲਓ ਇਹਨੂੰ ਕਿਆ।
ਹਾਂ, ਠੀਕ ਆ ਜੀ, ਗੱਲ ਸਹੀ ਹੈ।
ਧੋ ਕੇ ਪਾ ਲਓ। ਤੇ ਜੇ ਅਸੀਂ ਕਹਿ ਦਈਏ ਵੀ ਸੂਟ ਇਹ ਚੱਲੂਗਾ, ਨਾ ਨਾ, ਇਹ ਤਾਂ ਉਹਨੇ ਵੇਖ ਲਿਆ।
ਉਹਨੇ ਕਿਹਾ, ਮੈਂ ਪਹਿਲਾਂ ਪਾਈ ਸੀ ਤਾਂ ਹਾਂ, ਕਹਿੰਦਾ ਮੈਂ ਨਵਾਂ ਨਵਾਂ ਚਾਹੀਦਾ ਹੁਣ।
ਇਹਦਾ ਪਹਿ ਇਹਦਾ ਪਹਿਲਾਂ ਪਾ ਕੇ ਦੇਖ ਮੈਂ ਤਾਂ।
ਆ ਤੁਸੀਂ ਇੱਥੇ ਗੱਦੀ ਐਡੀ ਪੋਲੀ, ਨਹੀਂ ਨਹੀਂ, ਐਡੀ ਪੋਲੀ ਗੱਦੀ ਤੇ ਬਹਿ ਗਏ, ਬਾਪੂ ਨੂੰ ਗੱਲ ਕਰਨ ਲੱਗਾ ਡਰ ਲੱਗਦਾ। ਬਾਪੂ ਜੀ ਕਿੱਦਾਂ? ਨਹੀਂ ਉਦਾਂ ਦੱਸੋ ਕਿੱਦਾਂ, ਠੀਕ ਹੋ?
ਹਾਂ, ਠੀਕ ਆ ਬਸ।
ਵਧੀਆ, ਚੜ੍ਹਦੀ ਕਲਾ।
ਵਧੀਆ, ਚੜ੍ਹਦੀ ਕਲਾ।
ਤੁਸੀਂ ਤੁਹਾਡੇ ਖੁਸ਼ ਰਹਿਣ ਦਾ ਰਾਜ, ਬੀਬੀ ਵਧੀਆ, ਸਭ ਠੀਕ ਹੈ?
ਸਭ ਪਰਿਵਾਰ ਠੀਕ ਹੈ ਬਸ, ਸਭ ਸੈੱਟ।
ਤੁਸੀਂ ਕਿਹੜੇ ਵਿਆਹ ਤੇ ਕੋਟ ਪੈਂਟ ਪਾਇਆ ਸੀ, ਆਪਣੇ ਤੇ ਜਾਂ ਕਿਸੇ ਹੋਰ ਦੇ?
ਆਪਣੇ ਤੇ।
ਆਪਣੇ ਤੇ ਪਾਇਆ। ਉਹ ਤੋਂ ਬਾਅਦ ਅੱਛਾ, ਉਦੋਂ ਕਿਹੋ ਜਿਹਾ ਮਹਿਸੂਸ ਕੀਤਾ ਸੀ ਜਦੋਂ ਮੁੰਡੇ ਦਾ ਵਿਆਹ ਸੀ?
ਮੁੰਡੇ ਦੇ ਵਿਆਹ 'ਤੇ। ਹਾਂ, ਵਧੀਆ ਠੀਕ, ਵਧੀਆ ਸੀ।
ਵਧੀਆ ਸੀ।
ਹਾਂ,
ਆਂਟੀ ਕਿੰਨਾ ਕੁ ਟਾਈਮ ਲਾਉਂਦੇ ਸੀ ਤਿਆਰ ਹੋਣ ਨੂੰ?
ਨਹੀਂ, ਉਹ ਕੋਈ ਟਾਈਮ ਨਹੀਂ ਸੀ ਲਾਉਂਦੇ।
ਹੂੰ ਨਹੀਂ, ਇਹ ਇਹ ਹੁਣ ਤੁਸੀਂ
ਸਿੰਪਲ ਸੀ। ਨਹੀਂ ਨਹੀਂ, ਉਹ ਉਹਨਾਂ ਵਾਲਾ ਸਿੰਪਲ ਉਹ।
ਸਿੰਪਲ ਨੇ। ਅੱਛਾ, ਕੋਈ ਬਹੁਤਾ ਟਾਈਮ ਨਹੀਂ ਲਾਉਂਦੇ ਰਹੇ। ਹੂੰ। ਅੱਛਾ, ਪਹਿਲੇ ਸਮੇਂ 'ਚ ਫੈਸ਼ਨ ਵੀ ਘੱਟ ਹੁੰਦਾ ਸੀ, ਹਨਾ?
ਫੈਸ਼ਨ ਘੱਟ ਤਾ ਪਹਿਲਾਂ।
ਘੱਟ ਸੀਗਾ, ਹਨਾ?
ਘੱਟ ਹੁੰਦਾ ਸੀ।
ਪਹਿਲਾਂ ਉਹ ਇੱਕ ਮੇਰੇ ਖਿਆਲ ਉਹ ਇੱਕ ਪੰਜਾਹਾਂ ਦੀ ਡੱਬੀ ਆਉਂਦੀ ਹੁੰਦੀ ਸੀ ਪਾਊਡਰ ਵਾਲੀ, ਬੀਬੀਆਂ ਉਹੀ ਲਾ ਲੈਂਦੀਆਂ, ਹਨਾ?
ਬਸ ਉਹੀ ਲਾ ਲੈਣਾ। ਹੂੰ ਹੋਰ
ਹੁਣ ਤਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਰਾ ਉਹ ਭਸਮਾਂ ਜੀਆਂ ਆਉਂਦੀਆਂ ਨੇ ਮੂੰਹ ਤੇ ਲਾਉਣ ਵਾਲੀਆਂ।
ਹੁਣ ਤਾਂ ਬਹੁਤ ਉਹ ਹੈ ਹੁਣ ਤਾਂ।
ਐ ਬਾਪੂ ਜੀ, ਹੁਣ ਤਾਂ ਭਸਮਾਂ ਜ਼ਿਆਦੀਆਂ ਹੋ ਗਈਆਂ ਮੂੰਹ ਤੇ ਲਾਉਣ ਨੂੰ,
ਬਹੁਤ ਜ਼ਿਆਦਾ ਜੀ, ਕਿਆ ਲੇਖਾ ਹੁਣ।
ਮੂੰਹ ਧੋਣ ਵਾਲੀ ਅੱਡ।
ਆਓ ਸਾਡੇ ਸਾਡੇ ਟਾਈਮ ਤਾਂ ਕੋਈ ਨਹੀਂ ਨਾ ਆਰਡਰ ਨਾ ਫੜ, ਕੋਈ ਬੁਰਾ ਹਾਲ ਹੁੰਦਾ ਤਾ, ਬਹੁਤ ਬੁਰਾ ਹਾਲ ਸੜਕ
ਅੱਛਾ, ਮੈਨੂੰ ਇੱਕ ਗੱਲ ਦੱਸਿਓ, ਜਦੋਂ ਤੁਹਾਡੇ ਵਿਆਹ ਹੋਏ ਨੇ ਜਿਹੜੇ ਸਮੇਂ ਦੇ ਵਿੱਚ, ਉਸ ਸਮੇਂ ਦੇ ਵਿੱਚ ਵਿਆਹ ਵਾਲੀਆਂ ਕੁੜੀਆਂ ਦੇ ਉੱਤੇ ਨਾ ਮੱਥੇ ਤੇ ਬਿੰਦੀਆਂ ਨੇ ਲਾਲ ਚਿੱਟੀਆਂ ਇੱਥੇ ਐਂ ਕਰਕੇ ਹੁੰਦੀਆਂ ਸੀ ਨਾ?
ਪਹਿਲੇ ਹੁੰਦਿਆਂ ਤਾਂ ਕੁਝ ਨਹੀਂ ਹੁੰਦਾ, ਹੁਣ ਨਹੀਂ।
ਹਾਂ, ਹੁਣ ਨਹੀਂ ਹੁੰਦੀਆਂ, ਪਹਿਲੇ ਹੁੰਦੀਆਂ ਸੀ।
ਪਹਿਲੇ ਗੱਡੇ ਜਾਂਦੇ ਤੇ ਰਥਾਂ ਗੱਡੇ ਮਤਲਬ ਵਿਆਹਾਂ 'ਚ, ਹੁਣ ਤਾਂ ਗੱਡੀਆਂ ਚੱਲ ਗਈਆਂ ਆਮ।
ਅੱਛਾ, ਗੱਡੇ, ਹਾਂ। ਹੂੰ ਹੂੰ ਹੂੰ
ਦੋ ਦਿਨ ਬਰਾਤ ਰਹਿੰਦੀ ਸੀ, ਹੁਣ ਤਾਂ ਜੇ ਇੱਕ ਰਾਤ ਮਤਲਬ ਬਰਾਤ ਰਹਿ ਰਹਿ ਜਾਵੇ, ਜਿਹੜਾ ਵਿਆਹ ਨੂੰ ਗਿਆ ਉਸ ਨੂੰ ਮਾਰ ਦੇਣਾ ਕੁੱਟ ਕਾ। ਟਾਈਮ ਇਹ ਆ ਜਾਂਦਾ, ਦਾਰੂ ਨਹੀਂ ਪਹਿਲਾਂ ਹੁੰਦੀ ਤੀ, ਦਾਰੂ ਨਹੀਂ ਹੁੰਦੀ ਤੀ
ਟਾਈਮ ਨਹੀਂ ਹੈ ਹੁਣ।
ਹਾਂ, ਸਹੀ ਗੱਲ ਆ।
ਬਸ।
ਹਾਂ, ਬਿਲਕੁਲ। ਤੁਸੀਂ ਦੇਖਿਆ ਜੀ, ਇਹਨਾਂ ਸਾਰਿਆਂ ਦਾ ਆਪੋ ਆਪਣਾ ਤਜਰਬਾ ਆ ਵੀ ਕਿੱਦਾਂ ਇਹਨਾਂ ਨੇ ਵਿਆਹ ਵੇਖੇ ਨੇ।
ਹਾਂ ਜੀ।
ਕਿਸੇ ਨੇ ਨਿਆਣੇ ਚੁੱਕ ਕੇ ਵਿਆਹ ਵੇਖੇ ਆ, ਕਿਸੇ ਨੇ ਬੈਗ ਚੁੱਕ ਕੇ ਵਿਆਹ ਵੇਖੇ, ਕਿਸੇ ਨੇ ਕਿਸੇ ਤਰੀਕੇ ਨਾਲ ਵਿਆਹ ਵੇਖਿਆ। ਬਾਪੂ ਜੀ, ਤੁਸੀਂ ਬੜੇ ਠੰਡੇ ਜਿਹੇ ਹੋਏ, ਕੀ ਗੱਲ, ਗੂੰਦ ਕਤੀਰਾ ਖਾ ਕੇ ਆਏ ਹੋ ਘਰੋਂ?
ਮੇਰੇ ਕੋਲ ਕੋਈ ਗੱਲ ਹੀ ਨਹੀਂ।
ਗੱਲ ਤਾਂ ਲਿਆਣੀ ਪਊਗੀ।
ਉਹ
ਨਹੀਂ, ਮੈਨੂੰ ਦੱਸੋ, ਤੁਹਾਡੇ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਵਿਆਹ ਨੂੰ ਹੋ ਗਈ ਤੀਹ ਤੀਹ ਬੱਤੀ ਸਾਲ, ਹਾਂਜੀ।
ਤੀਹ ਸਾਲ। ਤੇ ਜਦੋਂ ਤੁਹਾਡਾ ਵਿਆਹ ਹੋਇਆ ਸੀ, ਤੁਹਾਨੂੰ ਕਿੰਨਾ ਕੁ ਚਾਅ ਚੜਿਆ ਸੀ?
ਚਾਅ ਹੁੰਦਾ ਸੀ ਉਸ ਟਾਈਮ।
ਹੁੰਦਾ ਸੀ।
ਹਾਂਜੀ।
ਤੇ ਤੁਸੀਂ ਆਪਣੇ ਵਿਆਹ ਤੇ ਜਦੋਂ ਤਿਆਰ ਸ਼ਿਆਰ ਹੁੰਦੇ ਸੀ, ਮਨ 'ਚ ਲੱਡੂ ਫੁੱਟਦੇ ਸੀ?
ਹਾਂਜੀ।
ਹਾਂਜੀ।
ਹਾਂ ਹਾਂ, ਚਾਅ ਹੁੰਦਾ ਹੀ ਹਰੇਕ ਬੰਦੇ ਨੂੰ ਹੁੰਦਾ, ਹਾਂਜੀ,
ਚਾਅ ਹੁੰਦਾ, ਸਾਰਿਆਂ ਨੂੰ ਹੁੰਦਾ।
ਉਦੋਂ ਪਿਆਰ ਹੁੰਦਾ ਬਹੁਤ,
ਇੱਕੇ ਵਾਰੀ ਹੁੰਦਾ।
ਹੂੰ
ਉਦੋਂ ਪਿਆਰ ਹੁੰਦਾ ਸੀ ਬਹੁਤ ਬੰਦਿਆਂ ਦਾ।
ਸਹੀ ਗੱਲ ਹੈ, ਰਿਸ਼ਤੇਦਾਰੀਆਂ 'ਚ ਤਫਾਕ ਹੁੰਦਾ ਸੀਗਾ, ਇਕੱਠੇ ਰਹਿੰਦੇ ਸੀਗੇ।
ਸਭ ਇਕੱਠੇ ਰਹਿਣੇ ਸੀ ਹਾਂ, ਹੁਣ ਤਾਂ ਜਾਓ ਪੈਲਸ 'ਚ ਪਤਾ ਨਹੀਂ ਕੌਣ ਕੌਣ ਨਹੀਂ।
ਹਾਂ, ਪਤਾ ਹੀ ਨਹੀਂ ਕੌਣ। ਹਾਂ, ਨਹੀਂ ਤਾਂ ਪਹਿਲਾਂ ਇਹ ਕਹਿੰਦੇ ਵਿਆਹ ਪੈਲਸਾਂ 'ਚ ਨਹੀਂ ਹੁੰਦੇ, ਘਰਾਂ 'ਚ ਹੀ ਹੁੰਦੇ ਸੀ, ਤੇ ਘਰਾਂ ਦੇ ਵਿੱਚ ਕੇਲਿਆਂ ਵਾਲੀ ਚਟਨੀ ਖਾ ਕੇ ਰਿਸ਼ਤੇਦਾਰ ਖੁਸ਼ ਹੋ ਜਾਂਦੇ ਸੀ।
ਹਾਂ ਹਾਂ, ਸਾਰੇ ਇਕੱਠੇ ਹੋ ਕੇ
ਹੁਣ ਤਾਂ ਜਿੰਨੀ ਮਰਜ਼ੀ ਵੈਰਾਈਟੀ ਪਾ ਲਓ, ਜਿਹਨੇ ਨਿੰਦਣਾ ਉਹਨੇ ਨਿੰਦੀ ਜਾਣਾ।
ਬਸ ਕਹਿ ਦੇਣਾ ਕੁਛ ਨਹੀਂ ਕਰਿਆ ਬਈ।
ਨਿੰਦੀ ਜਾਣ। ਗੱਲ ਹੋਰ ਆ ਜੀ,
ਹੂੰ।
ਹਾਂਜੀ।
ਹੁਣ ਵਿਆਹ ਦੇ ਵਿੱਚ ਜੇ ਤਾਂ ਮਿਲ ਗਈ ਸ਼ਰਾਬ ਫਿਰ ਤਾਂ ਬੱਲੇ ਬੱਲੇ ਵਧੀਆ, ਨਹੀਂ ਤਾਂ ਲੋਕ ਗਾਲਾਂ ਕੱਢਣ ਆਉਂਦੇ ਆ।
ਹੂੰ ਤੇ ਵਿਆਹ ਵਧੀਆ। ਹਾਂ। ਹੂੰ
ਮਿੱਤੇ ਗਾਲ ਕੱਢ ਫੇਰ ਖਾਉਂਗੇ।
ਮੇਰੇ ਤੇ ਗਾਲ ਕੱਢ ਜੋ।
ਗਾਲ ਕੱਢ ਹੋ ਜਾਂਦੀ।
ਹਾਂ, ਸਹੀ ਗੱਲ ਆ,
ਫਿਰ ਪਤਾ ਕਿਆ ਕਹਿੰਦੇ, ਜਦੋਂ ਉੱਥੇ ਕਿਆ ਕਰਿਆ, ਕਿਆ ਤਾਂ ਉੱਥੇ ਖਾਣੇ ਨੂੰ।
ਕੱਟ ਦਾਂਗੇ ਨੇ। ਲਓ ਜੀ, ਇਹ ਸੀ ਸਾਡਾ ਅੱਜ ਦਾ ਹੱਸਦਾ ਖੇਡਦਾ ਪ੍ਰੋਗਰਾਮ, ਜਿਹਦੇ ਵਿੱਚ ਆਪਾਂ ਪਿੰਡ ਦੇ ਬਜ਼ੁਰਗਾਂ ਨਾਲ ਆ ਕੇ ਗੱਲਾਂ ਬਾਤਾਂ ਕੀਤੀਆਂ ਵੀ ਵਿਆਹ ਦੇ ਵਿੱਚ ਜਦੋਂ ਜਾਣਾ ਹੁੰਦਾ ਸਭ ਤੋਂ ਵੱਧ ਟਾਈਮ ਕੌਣ ਲੈਂਦਾ ਤੁਹਾਡੇ ਸਰਕਲ ਦੇ ਵਿੱਚ ਜਾਂ ਜਿਹੜੇ ਵਿਆਹੇ ਨੇ। ਤੁਸੀਂ ਦੱਸੋ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਵੀ ਤੁਹਾਡੇ ਫੰਕਸ਼ਨ ਜਦੋਂ ਤੁਸੀਂ ਕਿਤੇ ਜਾਂਦੇ ਹੋ ਤਾਂ ਤੁਹਾਡੇ ਵਿੱਚੋਂ ਸਭ ਤੋਂ ਵੱਧ ਟਾਈਮ ਕੌਣ ਲਾਉਂਦਾ, ਤੁਸੀਂ ਜਾਂ ਤੁਹਾਡੀ ਵਾਈਫ? ਜਾਂ ਜਦੋਂ ਵਿਆਹ 'ਚ ਜਾਂਦੇ ਹੋ ਤੇ ਫਿਰ ਕੌਣ ਜ਼ਿਆਦਾ ਸਮਾਨ ਚੁੱਕ ਕੇ ਖਿਆਲ ਰੱਖਦਾ ਚੀਜ਼ਾਂ ਦਾ, ਤੁਸੀਂ ਜਾਂ ਤੁਹਾਡੀ ਵਾਈਫ? ਇਹ ਤੁਸੀਂ ਦੱਸਣਾ। ਤੇ ਗੋਡੇ ਗੋਡੇ ਚਾਅ ਟੂ ਆ ਰਹੀ ਆ, ਟ੍ਰੇਲਰ ਰਿਲੀਜ਼ ਹੋ ਚੁੱਕਿਆ, ਸਿਨੇਮਾ ਘਰਾਂ ਦਾ ਸ਼ਿੰਗਾਰ ਬਣਨ ਵਾਲੀ ਆ ਫਿਲਮ। ਫਟਾਫਟ ਤਿਆਰੀਆਂ ਕੱਸ ਲਓ, ਫਿਰ ਗੋਡੇ ਗੋਡੇ ਚਾਅ ਸਾਰੇ ਦੇਖਾਂਗੇ ਜੀ ਪਾਰਟ ਟੂ। ਫਿਲਹਾਲ ਦੇ ਲਈ ਮੈਨੂੰ ਕੈਮਰਾਮੈਨ ਰਜਨ ਨਾਲ ਦਿਓ ਇਜਾਜ਼ਤ, ਦੇਖਦੇ ਰਹੋ ਰੋਜ਼ਾਨਾ ਸਪੋਕਸਮੈਨ। ਸਤਿ ਸ਼੍ਰੀ ਅਕਾਲ ਜੀ।